ਕਿ ਆਪਾਂ ਇਹਦੀ ਕੈਟਾਗਰੀ ਆ ਜਿਹੜੀ ਚੈਨਲ ਦੀ YouTube and Facebook ਦੀ, ਉਹ ਆਪਾਂ People and Blogs ਰੱਖ ਦਿੱਤੀ ਆ। ਸੋ ਨਾਲ ਇਹ ਪਾਣੀ ਆ ਜਿਹੜਾ ਉਹ ਤੁਹਾਨੂੰ ਦਿਖ ਰਿਹਾ ਗਾ ਜਾਂਦਾ ਹੋਇਆ, ਛੱਲਾਂ ਮਾਰਦਾ ਹੋਇਆ। ਸੋ ਅਕਸਰ ਹੀ ਇੱਥੇ ਗਰਮੀਆਂ ਦੇ ਦਿਨਾਂ ਵਿੱਚ ਕਈ ਨੌਜਵਾਨਾਂ ਨੂੰ ਅਸੀਂ ਇਸ ਝਲਾਰ ਤੇ, ਇਹਨਾਂ ਛੱਲਾਂ ਤੇ, ਇਹ ਘਰਾਟਾਂ ਤੇ ਅਸੀਂ ਨਹਾਉਂਦੇ ਹੋਏ ਦੇਖਦੇ ਹਾਂ, ਜਿਹੜੇ ਇੱਥੋਂ ਇਸ ਜਗ੍ਹਾ ਤੇ ਖੜ੍ਹ ਕੇ ਜਿੱਥੇ ਮੈਂ ਖੜ੍ਹਾ ਹੈਗਾ, ਇੱਥੋਂ ਛਾਲਾਂ ਮਾਰਦੇ ਹੋਏ ਨਜ਼ਰ ਆਉਂਦੇ ਆ। ਸੋ ਇਹ ਇਸ ਤਰੀਕੇ ਦੇ ਨਾਲ ਇਸ ਜਗ੍ਹਾ ਤੋਂ ਨਹਾਉਣਾ, ਛਾਲਾਂ ਮਾਰਨੀਆਂ ਬਹੁਤ ਹੀ ਖਤਰਨਾਕ ਹੋ ਸਕਦਾ। ਸੋ ਕਿਹਾ ਇਹ ਵੀ ਜਾਂਦਾ ਕਿ ਇਹਨਾਂ ਥਾਵਾਂ ਤੇ ਪੁਰਾਣੇ ਸਮੇਂ ਦੇ ਵਿੱਚ ਸ਼ੂਟ ਹੁੰਦੀਆਂ ਸੀ ਫਿਲਮ, ਪਟੋਲਾ ਫਿਲਮ ਜਿਹੜੀ ਕਹਿੰਦੇ ਆ, ਉਹ ਇਹਨਾਂ ਇੱਥੇ ਜਾਂ ਆਸ-ਪਾਸ ਦੀਆਂ ਥਾਵਾਂ ਤੇ ਜਿਹੜੀ ਉਹ ਸ਼ੂਟ ਹੋਈ ਆ। ਸੋ ਸਾਹਮਣੇ ਵੀ ਤੁਹਾਨੂੰ ਇਹ ਜਿਹੜੀ ਨਹਿਰ ਆ ਦਿਖਾ ਰਹੇ ਆ। ਮੈਨੂੰ ਇੱਥੇ ਡਰ ਲੱਗ ਰਿਹਾ, ਸੋ ਮੈਂ ਉੱਪਰ ਹੀ ਜਾਊਂਗਾ ਕਿਉਂਕਿ ਇਹ ਬੜਾ ਨਜ਼ਦੀਕ ਆ ਤੇ ਪਾਣੀ ਆ ਜਿਹੜਾ ਉਹ ਜਾਨਵਰ ਆ ਜਿਹੜਾ ਉਹ ਇੱਥੇ ਅੜਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਦੇਖ ਰਹੇ ਹੋਵੋਗੇ ਕਿ ਕਿਵੇਂ ਘੁੰਮ ਰਿਹਾ ਉਹ, ਗਾਂ ਏ, ਬੱਕਰੀ ਆ, ਕੀ ਆ, ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਹੈ ਕੀ ਆ। ਸੋ ਆਪਾਂ ਅਕਸਰ ਹੀ ਵਾਟਰ ਬਾਕਸ ਤੋਂ ਪਾਣੀ ਪੀਂਦੇ ਹੈਗੇ ਆ ਤੇ ਪਾਣੀ ਉਹ ਨਹਿਰਾਂ ਦਾ ਹੁੰਦਾ। ਤੇ ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਜਿਵੇਂ ਇੱਥੇ ਪਸ਼ੂ ਜਾਨਵਰ ਅੜਿਆ ਹੋਇਆ, ਤੇ ਜਦੋਂ ਵਾਟਰ ਬਾਕਸ ਤੇ ਪਾਣੀ ਨਹਿਰਾਂ ਦਾ ਉੱਥੇ ਜਾਂਦਾ ਤੇ ਉਹ ਹੁਣ ਮੈਂ ਉਸ ਜਗ੍ਹਾ ਤੇ ਐਨ ਪਹੁੰਚ ਚੁੱਕਿਆ ਜਿੱਥੇ ਚੱਕੀ ਹੋਇਆ ਕਰਦੀ ਸੀ ਆਟੇ ਵਾਲੀ। ਤੋਂ ਸਾਹਮਣੇ ਮੇਰੇ ਉਹਦੀ ਬਿਲਡਿੰਗ ਹੈਗੀ ਆ ਜਿਹੜੀ ਬੜੀ ਖੰਡਰ ਬਣੀ ਹੋਈ ਆ, ਬੜੀ ਖਸਤਾ ਕਰ ਰਿਹਾ ਸੀਗਾ ਕਿ ਉਹ ਚੱਕੀ ਆ ਜਿਹੜੀ ਉਹ ਆ ਜਿਹੜੇ ਸਰਾਂ ਦੇ ਥੱਲੇ ਉੱਪਰ ਬਣੀ ਹੋਈ ਆ ਬਿਲਡਿੰਗ, ਉਹਦੇ ਉੱਤੇ ਜਿਹੜਾ ਘਾਹ ਉੱਗਿਆ ਹੋਇਆ, ਤਰੇੜਾਂ ਆਈਆਂ ਹੋਈਆਂ, ਪਾਣੀ ਆ ਜਿਹੜਾ ਉਹ ਲੰਘਿਆ ਹੋਇਆ, ਕ੍ਰਾਸ ਕਰਕੇ ਅੰਦਰ ਗਿਆ ਹੋਇਆ ਪਾਣੀ। ਸੋ ਇਹ ਉਹ ਬਿਲਡਿੰਗ ਹੈਗੀ ਆ, ਅੰਦਰ ਜਾਣ ਨੂੰ ਮਨ ਨਹੀਂ ਕਰ ਰਿਹਾ, ਬੜਾ ਖਸਤਾ ਹਾਲਤ ਆ ਅੰਦਰ ਦੀ, ਹਨੇਰਾ ਬਿਲਕੁਲ, ਅੰਦਰ ਜਾਇਆ ਵੀ ਨਹੀਂ ਜਾਊਗਾ, ਇੱਧਰ ਬੜਾ ਗੰਦਮੰਦ ਹੈ। ਸੋ ਇੱਥੇ ਇੱਕ ਬਜ਼ੁਰਗ ਪਏ ਹੋਏ ਨੇ, ਸੋ ਪਤਾ ਨਹੀਂ ਕਿੱਦਾਂ ਇਹ ਕੀ ਮਾਹੌਲ ਹੈ ਇਹਨਾਂ ਦਾ। ਸੋ ਉੱਪਰੋਂ ਇਹ ਬਿਲਡਿੰਗ ਆ, ਇਹ ਇਦਾਂ ਲੱਗਦਾ ਜਿਵੇਂ ਇਹ ਬੜੇ ਪੁਰਾਣੀ ਬਿਲਡਿੰਗ ਆ, ਅੰਗਰੇਜ਼ਾਂ ਦੇ ਸਮੇਂ ਦੀ ਇਹ ਬਣੀ ਹੋਵੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ Surinder Dhilwan ਤੇ ਤੁਸੀਂ ਜੁੜੇ ਹੋ Dhilwan Television ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ Dhilwan Television ਦੀ ਜਿਹੜੀ ਪਹਿਲਾਂ ਕੈਟਾਗਰੀ ਸੀ ਉਹ ਨਿਊਜ਼ ਐਂਡ ਪੋਲਿਟਿਕਸ ਕੈਟਾਗਰੀ ਸੀ Dhilwan Television ਦੀ, ਜਿਹੜੀ ਕਿ ਹੁਣ ਅਸੀਂ ਕੁਝ ਕਾਰਨਾਂ ਕਰਕੇ ਬਦਲ ਦਿੱਤੀ ਆ ਤੇ ਨਿਊਜ਼ ਐਂਡ ਪੋਲਿਟਿਕਸ ਕੈਟਾਗਰੀ ਤੋਂ ਬਦਲ ਕੇ ਆਪਾਂ ਇਹਦੀ ਕੈਟਾਗਰੀ ਆ ਜਿਹੜੀ ਚੈਨਲ ਦੀ YouTube and Facebook ਦੀ, ਉਹ ਆਪਾਂ People and Blogs ਰੱਖ ਦਿੱਤੀ ਆ। ਸੋ ਅੱਜ ਅਸੀਂ ਸ਼ੂਟ ਕਰਨ ਜਾ ਰਹੇ ਹਾਂ ਇੱਕ ਵਲੌਗ।
ਸੋ ਇਸ ਚੈਨਲ ਤੇ ਤੁਹਾਨੂੰ ਇਸ ਤੋਂ ਬਾਅਦ ਵਲੌਗ ਮਿਲਿਆ ਕਰਨਗੇ। ਹਾਲਾਂਕਿ ਕਦੇ-ਕਦੇ ਤੁਹਾਨੂੰ ਅਸੀਂ ਨਿਊਜ਼ ਵੀ ਦਿਖਾਇਆ ਕਰਾਂਗੇ, ਨਿਊਜ਼ ਦਿਖਾ ਜਿਹੜਾ ਉਹ ਇਸ ਚੈਨਲ ਤੇ ਤੁਹਾਨੂੰ ਮਿਲਿਆ ਕਰਨਗੀਆਂ ਦੇਖਣ ਨੂੰ, ਪਰ ਅੱਜ ਅਸੀਂ ਜਿਹੜੇ ਤੁਹਾਨੂੰ ਦਿਖਾਵਾਂਗੇ ਉਹ ਵਲੌਗ ਦਿਖਾਵਾਂਗੇ। ਤੇ ਅਸੀਂ ਇਸ ਵਕਤ ਖੜੇ ਹਾਂ Sivian ਤੇ Dhilwan ਦੇ ਵਿਚਾਲੇ ਜਿਹੜੀ ਨਹਿਰ ਪੈਂਦੀ ਆ, ਜਿਹਨੂੰ ਘਰਾਟਾਂ ਦਾ ਪੁਲ ਕਹਿੰਦੇ ਆ, ਉਸ ਘਰਾਟਾਂ ਦੇ ਪੁਲ ਦੇ ਉੱਤੇ ਅਸੀਂ ਖੜੇ ਹਾਂ। ਸੋ ਇੱਥੇ ਤੁਹਾਨੂੰ ਇੱਕ ਦਿਖਾਵਾਂਗੇ ਚੱਕੀ, ਠੰਡੇ ਆਟੇ ਵਾਲੀ ਚੱਕੀ, ਘਰਾਟਾਂ ਨਾਲ ਚੱਲਦੀ ਆ, ਪਾਣੀ ਨਾਲ ਚੱਲਦੀ ਸੀ। ਸੋ ਇਸ ਟਾਈਮ ਉਹ ਬੰਜਰ ਹਾਲਾਤਾਂ ਵਿੱਚ ਆ, ਜਰਜਰੇ ਹਾਲਾਤਾਂ ਵਿੱਚ ਆ। ਸੋ ਦਿਖਾਵਾਂਗੇ ਅਸੀਂ ਤੁਹਾਨੂੰ ਉਹ ਚੱਕੀ ਵੀ, ਤੇ ਉਸ ਤੋਂ ਪਹਿਲਾਂ ਜਿਹੜੇ ਘਰਾਟ ਆ ਜਿਹੜੇ ਉਹਨਾਂ ਦੀ ਜਿਹੜੀ ਥੋੜ੍ਹੀ ਜਿਹੀ ਝਲਕ ਆ ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆਹ ਪਾਣੀ ਆ ਜਿਹੜਾ ਘਰਾਟਾਂ ਦਾ ਉਹ ਛੱਲਾਂ ਮਾਰ ਰਿਹਾ ਹੈਗਾ ਬੜੀ ਤੇਜ਼ ਰਫ਼ਤਾਰ ਦੇ ਨਾਲ। ਇਹ ਪਾਣੀ ਆ ਜਿਹੜਾ ਉਹ ਤੁਹਾਨੂੰ ਦਿਖ ਰਿਹਾ ਹੈਗਾ ਜਾਂਦਾ ਹੋਇਆ, ਛੱਲਾਂ ਮਾਰਦਾ ਹੋਇਆ। ਸੋ ਅਕਸਰ ਹੀ ਇੱਥੇ ਗਰਮੀਆਂ ਦੇ ਦਿਨਾਂ ਵਿੱਚ ਕਈ ਨੌਜਵਾਨਾਂ ਨੂੰ ਅਸੀਂ ਇਸ ਝਲਾਰ ਤੇ, ਇਹਨਾਂ ਛੱਲਾਂ ਤੇ, ਇਹ ਘਰਾਟਾਂ ਤੇ ਅਸੀਂ ਨਹਾਉਂਦੇ ਹੋਏ ਦੇਖਦੇ ਹਾਂ, ਜਿਹੜੇ ਇੱਥੋਂ ਇਸ ਜਗ੍ਹਾ ਤੇ ਖੜ੍ਹ ਕੇ ਜਿੱਥੇ ਮੈਂ ਖੜ੍ਹਾ ਹੈਗਾ ਇੱਥੋਂ ਛਾਲਾਂ ਮਾਰਦੇ ਹੋਏ ਨਜ਼ਰ ਆਉਂਦੇ ਆ। ਸੋ ਇਹ ਇਸ ਤਰੀਕੇ ਦੇ ਨਾਲ ਇਸ ਜਗ੍ਹਾ ਤੋਂ ਨਹਾਉਣਾ, ਛਾਲਾਂ ਮਾਰਨੀਆਂ ਬਹੁਤ ਹੀ ਖਤਰਨਾਕ ਹੋ ਸਕਦਾ, ਜਾਨ ਆ ਜਿਹੜੀ ਉਹ ਜੋਖਮ ਵਿੱਚ ਇੱਕ ਤਰੀਕੇ ਦੇ ਨਾਲ ਪਾਉਣੀ ਹੈ ਜਿਹੜੀ ਉਹ ਹੈਗੀ ਆ। ਸੋ ਇਹ ਸਾਹਮਣੋਂ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਉਧਰਲੇ ਪਾਸਿਓਂ ਜਾ ਕੇ ਇਹ ਘਰਾਟ ਆ ਜਿਹੜੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਬੇਨਤੀ ਇਹ ਆ ਕਿ ਇਸ ਚੱਲਦੀ ਵੀਡੀਓ ਦੇ ਵਿੱਚ ਇਸ ਵਲੌਗ ਨੂੰ, ਇਸ ਵੀਡੀਓ ਨੂੰ ਲਗਾਤਾਰ ਸ਼ੇਅਰ ਜਿਹੜਾ ਉਹ ਜ਼ਰੂਰ ਕਰਦੇ ਜਾਇਓ ਅੱਗੇ ਦੀ ਅੱਗੇ। ਸੋ ਕਿਹਾ ਇਹ ਵੀ ਜਾਂਦਾ ਕਿ ਇਹਨਾਂ ਥਾਵਾਂ ਤੇ ਪੁਰਾਣੇ ਸਮੇਂ ਦੇ ਵਿੱਚ ਸ਼ੂਟ ਹੁੰਦੀਆਂ ਸੀ ਫਿਲਮਾਂ, Patola ਫ਼ਿਲਮ ਜਿਹੜੀ ਕਹਿੰਦੇ ਆ ਉਹ ਇਹਨਾਂ ਇੱਥੇ ਜਾਂ ਆਸ-ਪਾਸ ਦੀਆਂ ਥਾਵਾਂ ਤੇ ਜਿਹੜੀ ਉਹ ਸ਼ੂਟ ਹੋਈ ਆ। ਸੋ ਸਾਹਮਣੇ ਵੀ ਤੁਹਾਨੂੰ ਇਹ ਜਿਹੜੀ ਨਹਿਰ ਆ ਦਿਖਾ ਰਹੇ ਆ। ਮੈਨੂੰ ਇੱਥੇ ਡਰ ਲੱਗ ਰਿਹਾ, ਸੋ ਮੈਂ ਉੱਪਰ ਹੀ ਜਾਊਂਗਾ ਕਿਉਂਕਿ ਇਹ ਬੜਾ ਨਜ਼ਦੀਕ ਆ ਤੇ ਪਾਣੀ ਆ ਜਿਹੜਾ ਉਹ ਬਹੁਤ ਤੇਜ਼ ਰਫ਼ਤਾਰ ਨਾਲ ਚੱਲ ਰਿਹਾ ਤੇ ਮੈਨੂੰ ਬਾਈ ਜੀ ਲੱਗ ਰਿਹਾ ਡਰ। ਸੋ ਹੁਣ ਆਪਾਂ ਉੱਪਰ ਨੂੰ ਚੜ੍ਹਦੇ ਹਾਂ, ਪਰਲੀ ਸਾਈਡ ਤੋਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਕੀ ਇੱਥੋਂ ਦੇ ਹਾਲਾਤ ਆ। ਬੜਾ ਸੋਹਣਾ ਮੌਸਮ ਆ, ਬੜਾ ਖੂਬਸੂਰਤ ਨਜ਼ਾਰਾ ਜਿਹੜਾ ਉਹ ਹੈਗਾ ਏ ਇੱਥੋਂ ਦਾ। ਇਸ ਤੋਂ ਬਾਅਦ ਅਸੀਂ ਤੁਹਾਨੂੰ ਜਿਹੜੀ ਉਧਰਲੇ ਪਾਸਿਓਂ ਜਾ ਕੇ ਚੱਕੀ ਆ ਜਿਹੜੀ ਉਹ ਬੰਦ ਪਈ ਹੈਗੀ ਆ ਉਹ ਵੀ ਦਿਖਾਵਾਂਗੇ। ਉਹ ਤੁਸੀਂ ਸਾਹਮਣੇ ਦੇਖ ਸਕਦੇ ਆ ਕਿ ਕਿਵੇਂ ਫਲੱਡ ਆ ਜਿਹੜਾ ਉਹ ਖੁੱਲ੍ਹਾ ਹੋਇਆ ਏ ਤੇ ਕੁਛ ਕੁ ਬੰਦ ਆ, ਜੇ ਮਤਲਬ ਜਿੰਨੀ ਕੁ ਜ਼ਰੂਰਤ ਹੈਗੀ ਉਹਨਾਂ ਕੁ ਖੁੱਲ੍ਹਿਆ ਹੋਇਆ। ਜ਼ੂਮ ਕਰਕੇ ਦਿਖਾਵਾਂਗੇ ਕਿ ਇੱਕ ਜਾਨਵਰ ਆ ਜਿਹੜਾ ਉਹ ਇੱਥੇ ਅੜਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਦੇਖ ਰਹੇ ਹੋਵੋਗੇ ਕਿ ਕਿਵੇਂ ਘੁੰਮ ਰਿਹਾ ਉਹ, ਗਾਂ ਏ, ਬੱਕਰੀ ਆ, ਕੀ ਆ, ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਹੈ ਕੀ ਆ। ਸੋ ਆਪਾਂ ਅਕਸਰ ਹੀ ਵਾਟਰ ਬਾਕਸ ਤੋਂ ਪਾਣੀ ਪੀਂਦੇ ਹੈਗੇ ਆ ਤੇ ਪਾਣੀ ਉਹ ਨਹਿਰਾਂ ਦਾ ਹੁੰਦਾ।
ਤੇ ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਜਿਵੇਂ ਇੱਥੇ ਪਸ਼ੂ ਜਾਨਵਰ ਅੜਿਆ ਹੋਇਆ, ਤੇ ਜਦੋਂ ਵਾਟਰ ਬਾਕਸ ਤੇ ਪਾਣੀ ਨਹਿਰਾਂ ਦਾ ਉੱਥੇ ਜਾਂਦਾ ਤੇ ਉਹ ਉਸੇ ਪਾਣੀ ਨੂੰ ਅਸੀਂ ਘਰਾਂ ਵਿੱਚ ਟੂਟੀਆਂ ਦੇ ਰਾਹੀਂ ਸਾਡੇ ਤੱਕ ਪਹੁੰਚਦਾ, ਤੇ ਫਿਰ ਅਸੀਂ ਉਸੇ ਪਾਣੀ ਨੂੰ ਵਰਤਦੇ ਹੈਗੇ ਆ, ਪੀਣ ਲਈ ਵੀ ਵਰਤਦੇ ਆ, ਕੱਪੜੇ ਧੋਣ ਲਈ ਵੀ। ਕੱਪੜੇ ਧੋਣ ਤੱਕ ਤਾਂ ਠੀਕ ਆ, ਪਰ ਮੈਨੂੰ ਲੱਗਦਾ ਕਿ ਪੀਣਾ ਉਹ ਬੜਾ ਹਾਨੀਕਾਰਕ ਸਾਬਤ ਹੁੰਦਾ ਹੋਊਗਾ, ਕਿਉਂਕਿ ਆਹ ਜਿਵੇਂ ਤੁਸੀਂ ਇੱਥੇ ਜਾਨਵਰ ਅੜਿਆ ਦੇਖ ਰਹੇ ਹੋ, ਬਹੁਤ ਹੀ ਖਤਰਨਾਕ ਬੈਕਟੀਰੀਆ ਜਾਂ ਜਿਹੜੇ ਕੀਟਾਣੂ ਕਹਿ ਸਕਦੇ ਇਹਦੇ ਨਾਲ ਪਾਣੀ ਦੇ ਵਿੱਚ ਘੁਲ ਕੇ ਉਹ ਅੱਗੇ ਦੀ ਅੱਗੇ ਲੰਘ ਕੇ ਲੰਘਦੇ ਜਾ ਰਹੇ ਹੋਣਗੇ। ਪਤਾ ਨਹੀਂ ਕਦੋਂ ਕੁ ਦਾ ਇਹ ਇੱਥੇ ਜੀਵ ਗਾਂਹ ਆਇਆ ਹੋਣਾ ਤੇ ਇੱਥੇ ਘੁੰਮ ਰਿਹਾ ਹੋਣਾ। ਸੋ ਇਸ ਕਰਕੇ ਇਸ ਢੰਗ ਨਾਲ ਇਹ ਪਾਣੀ ਪੀਣਾ ਸਿਹਤ ਲਈ ਬੜਾ ਮੈਨੂੰ ਤਾਂ ਲੱਗਦਾ ਕਿ ਹਾਨੀਕਾਰਕ ਹੋਊਗਾ। ਸੋ ਇਹਦੇ ਤੋਂ ਬਚਣ ਦੀ ਲੋੜ ਹੈਗੀ ਆ, ਜਾਂ ਫਿਰ ਪਾਣੀ ਨੂੰ ਟਰੀਟ ਕਰਕੇ, ਪਾਣੀ ਦਾ ਟਰੀਟਮੈਂਟ ਕਰਕੇ ਉਹ ਘਰਾਂ ਵਿੱਚ ਪਹੁੰਚਾਇਆ ਜਾਵੇ, ਤਾਂ ਕਿ ਇਨਸਾਨਾਂ ਦੀ ਸਿਹਤ ਨਾਲ ਕਿਸੇ ਪ੍ਰਕਾਰ ਦਾ ਕੋਈ ਵੀ ਖਿਲਵਾੜ ਆ ਜਿਹੜਾ ਉਹ ਨਾ ਹੋਵੇ। ਸੋ ਗੌਰ ਕਰਿਓ ਜੇ ਇਹਦੇ ਤੇ ਕਿ ਕਿਸ ਢੰਗ ਦੇ ਨਾਲ ਇਹ ਜੀਵ ਆ ਜਿਹੜਾ ਉਹ ਅੜਿਆ ਹੋਇਆ ਤੇ ਜਿਹੜਾ ਇਹ ਪਾਣੀ ਘਰਾਂ ਤੱਕ ਜਾਂਦਾ ਤੇ ਉਹ ਸਾਡੇ ਲਈ ਵੀ ਕਿਸ ਤਰੀਕੇ ਨਾਲ ਹਾਨੀਕਾਰਕ ਹੋ ਸਕਦਾ। ਹੁਣ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਦੂਸਰੇ ਪਾਸੇ। ਤੁਹਾਡੇ ਤੁਹਾਡੇ ਨਾਲ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ, ਜ਼ਿਕਰ ਕੀਤਾ ਸੀ ਸਟਾਰਟਿੰਗ ਦੇ ਵਿੱਚ ਕਿ ਅਸੀਂ ਤੁਹਾਨੂੰ ਚੱਕੀ ਦਿਖਾਵਾਂਗੇ ਉਧਰਲੇ ਪਾਸੋਂ, ਜਿਹੜੀ ਪਾਣੀ ਨਾਲ ਚੱਲਦੀ ਸੀ, ਜਿਹਨੂੰ ਠੰਡੇ ਆਟੇ ਵਾਲੀ ਚੱਕੀ ਵੀ ਕਿਹਾ ਜਾਂਦਾ ਸੀ। ਸੋ ਚੱਲਦੇ ਹਾਂ ਫਿਰ ਉਧਰਲੇ ਪਾਸੇ। ਸੋ ਹੁਣ ਮੈਂ ਉਸ ਜਗ੍ਹਾ ਤੇ ਐਨ ਪਹੁੰਚ ਚੁੱਕਿਆ ਜਿੱਥੇ ਚੱਕੀ ਹੋਇਆ ਕਰਦੀ ਸੀ ਆਟੇ ਵਾਲੀ। ਤੋਂ ਸਾਹਮਣੇ ਮੇਰੇ ਉਹਦੀ ਬਿਲਡਿੰਗ ਹੈਗੀ ਆ ਜਿਹੜੀ ਬੜੀ ਖੰਡਰ ਬਣੀ ਹੋਈ ਆ, ਬੜੀ ਖਸਤਾ ਹਾਲਤ ਦੇ ਵਿੱਚ ਆ। ਅੰਦਰ ਜਾ ਕੇ ਤੁਹਾਨੂੰ ਦਿਖਾ ਨਹੀਂ ਸਕਦੇਗੇ, ਪਰ ਦੂਰੋਂ ਉਹਦਾ ਜਿਹੜੇ ਦ੍ਰਿਸ਼ ਆ ਤੁਹਾਨੂੰ ਅਸੀਂ ਦਿਖਾਵਾਂਗੇ। ਸੋ ਸਾਹਮਣੇ ਆ ਬਿਲਕੁਲ ਉਸੇ ਪੁਲ ਦੇ ਉੱਤੇ, ਉਸ ਪੁਲ ਦੇ ਥੱਲੋਂ ਦੀ ਪਾਣੀ ਲੰਘ ਕੇ ਉਸ ਚੱਕੀ ਕੋਲ ਜਾਂਦਾ ਸੀ ਤੇ ਜਿਹਨੂੰ ਉਹ ਪਾਣੀ ਚਲਾਉਂਦਾ ਸੀ, ਪਾਣੀ ਨਾਲ ਉਹ ਚੱਲਦੀ ਸੀ। ਤਾਂ ਸਾਹਮਣੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਆਓ ਦੇਖਦੇ ਹਾਂ। ਇਹ ਉਹ ਪੁਲ ਆ ਜਿੱਥੇ ਮੈਂ ਹੂਬਹੂ ਖੜਾ ਹੈਗਾ ਤੇ ਉਸ ਪੁਲ ਦੇ ਥੱਲੋਂ ਦੀ ਪਾਣੀ ਲੰਘ ਕੇ ਬੜੀਆਂ ਝਾੜੀਆਂ, ਮੌਸਮ ਇੱਕ ਉੱਦਾਂ ਦਾ ਕਿ ਕੋਈ ਵੀ ਜ਼ਹਿਰੀਲਾ ਜੀਵ ਆ ਜਿਹੜਾ ਉਹ ਨੁਕਸਾਨ ਪਹੁੰਚਾ ਸਕਦਾ। ਇਹ ਪਾਣੀ ਆ, ਆ ਪੁਲ ਆ। ਸਾਹਮਣੇ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਕਿ ਉਹ ਚੱਕੀ ਆ ਜਿਹੜੀ ਉਹ ਆ ਜਿਹੜੇ ਸਰਾਂ ਦੇ ਥੱਲੇ ਉੱਪਰ ਬਣੀ ਹੋਈ ਆ ਬਿਲਡਿੰਗ, ਉਹਦੇ ਉੱਤੇ ਜਿਹੜਾ ਘਾਹ ਉੱਗਿਆ ਹੋਇਆ, ਤਰੇੜਾਂ ਆਈਆਂ ਹੋਈਆਂ ਨੇ, ਬੜੀ ਖਸਤਾ ਹਾਲਤ ਆ। ਅੰਦਰੋਂ ਜਾ ਕੇ ਦਿਖਾਉਣਾ ਮੁਸ਼ਕਲ ਹੈਗਾ, ਦੂਰੋਂ ਹੀ ਦਿਖਾਵਾਂਗੇ ਤੁਹਾਨੂੰ। ਸੋ ਬੜੀ ਜਿਹੜੀ ਇਹ ਇਤਿਹਾਸਕ ਇਮਾਰਤ ਆ ਜਿੱਥੇ ਬੜੇ ਲੋਕ ਦੂਰੋਂ ਦੂਰੋਂ ਆਇਆ ਕਰਦੇ ਸੀ, Dhilwan ਦੇ ਲੋਕ ਬੜੇ ਆਉਂਦੇ ਸੀ, Sivian ਦੇ, ਹੋਰ ਵੀ ਪਿੰਡਾਂ ਦੇ। ਤੇ ਕਿਹਾ ਜਾਂਦਾ ਸੀ ਕਿ ਇਹਦਾ ਆਟਾ ਜਿਹੜਾ ਠੰਡਾ ਹੁੰਦਾ ਸੀ ਤੇ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ ਸੀ।
ਸੋ ਇਹ ਚੱਕੀ ਕੋਲੇ ਅਸੀਂ ਖੜੇ ਹੈਗੇ ਆ। ਸੋ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਇਹਦਾ ਨਜ਼ਾਰਾ। ਅੰਦਰ ਨਹੀਂ ਜਾਵਾਂਗੇ, ਪਹਿਲਾਂ ਹੀ ਕਿਹਾ ਹੋਇਆ, ਕਿਉਂਕਿ ਜਗ੍ਹਾ ਉੱਦਾਂ ਦੀ ਆ। ਪਹਿਲਾਂ ਹੀ ਮੇਰੇ ਕੀੜਾ ਛੋ ਚੁੱਕਿਆ, ਹਫ਼ਤੇ ਬਾਅਦ ਅੱਜ ਉੱਠਿਆ ਹੈਗਾ ਤੇ ਦਿਲ ਕੀਤਾ ਕਿ ਕੋਈ ਨਾ ਕੋਈ ਵੀਡੀਓ ਸ਼ੂਟ ਕੀਤੀ ਜਾਵੇ। ਤੋਂ ਉਹ ਪੁਲ ਆ ਜਿਹੜਾ ਮੈਂ ਉੱਪਰ ਖੜ੍ਹ ਕੇ ਤੁਹਾਨੂੰ ਦਿਖਾਇਆ, ਤੇ ਹੁਣ ਆ ਉਹਦੇ ਹੇਠਾਂ ਦਾ ਨਜ਼ਾਰਾ ਜਿਹੜਾ ਉਹ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਆ ਉਹਦੇ ਥੱਲੋਂ ਦੀ ਪਾਣੀ ਜਾ ਰਿਹਾ, ਤੇ ਇਸ ਟਾਈਮ ਵੀ ਉਹ ਜਿਹੜੀ ਚੱਕੀ ਸੀ ਉਹਦੇ ਉਧਰ ਨੂੰ ਪਾਣੀ ਆ ਜਿਹੜਾ ਉਹ ਲੰਘਿਆ ਹੋਇਆ, ਕ੍ਰੋਸ ਕਰਕੇ ਅੰਦਰ ਜਾ ਗਿਆ ਹੋਇਆ ਪਾਣੀ। ਸੋ ਇਹ ਉਹ ਬਿਲਡਿੰਗ ਹੈਗੀ ਆ, ਅੰਦਰ ਜਾਣ ਨੂੰ ਮਨ ਨਹੀਂ ਕਰ ਰਿਹਾ, ਬੜਾ ਖਸਤਾ ਹਾਲਤ ਆ ਅੰਦਰ ਦੀ, ਹਨੇਰਾ ਬਿਲਕੁਲ, ਅੰਦਰ ਜਾਇਆ ਵੀ ਨਹੀਂ ਜਾਊਗਾ, ਇੱਧਰ ਬੜਾ ਗੰਦਮੰਦ ਹੈ। ਸੋ ਇੱਥੇ ਇੱਕ ਬਜ਼ੁਰਗ ਪਏ ਹੋਏ ਨੇ, ਸੋ ਪਤਾ ਨਹੀਂ ਕਿੱਦਾਂ ਇਹ ਕੀ ਮਾਹੌਲ ਹੈ ਇਹਨਾਂ ਦਾ। ਸੋ ਉੱਪਰੋਂ ਇਹ ਬਿਲਡਿੰਗ ਆ, ਇਹ ਇੱਦਾਂ ਲੱਗਦਾ ਜਿਵੇਂ ਇਹ ਬੜੇ ਪੁਰਾਣੀ ਬਿਲਡਿੰਗ ਆ, ਅੰਗਰੇਜ਼ਾਂ ਦੇ ਸਮੇਂ ਦੀ ਇਹ ਬਣੀ ਹੋਵੇ। ਸੋ ਆਹ ਬਿਲਡਿੰਗ ਹੈਗੀ ਆ ਇਹ ਸਾਰੀ ਦੀ ਸਾਰੀ। ਸੋ ਬੇਨਤੀ ਇਹ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ। ਇਸ ਵਲੌਗ ਚੈਨਲ ਤੇ ਤੁਹਾਨੂੰ ਇੱਦਾਂ ਦੀਆਂ ਇਤਿਹਾਸਕ ਇਮਾਰਤਾਂ ਜਿਹੜੀਆਂ ਇਤਿਹਾਸ ਨਾਲ ਜੁੜੀਆਂ ਉਹ ਵੀ ਦਿਖਾਇਆ ਕਰਾਂਗੇ, ਤੇ ਹੋਰ ਵੀ ਜਿਹੜੀਆਂ ਲਾਭਦਾਇਕ ਵੀਡੀਓ ਜਿਨ੍ਹਾਂ ਤੋਂ ਤੁਹਾਨੂੰ ਨੌਲੇਜ ਮਿਲ ਸਕੇ ਉਹ ਤਾਂ ਅਸੀਂ ਪਹਿਲਾਂ ਵੀ ਕੋਸ਼ਿਸ਼ ਹੁੰਦੀ ਹੈ, ਤਾਂ ਅੱਗੇ ਤੋਂ ਵੀ ਤੁਹਾਨੂੰ ਉੱਦਾਂ ਦੀਆਂ ਵੀਡੀਓ ਦਿਖਾਉਂਦੇ ਅਸੀਂ ਰਿਹਾ ਕਰਾਂਗੇ। ਸੋ ਅੰਦਰ ਅੰਦਰ ਬਾਈ ਜੀ ਕੈਮਰਾ ਨਹੀਂ ਚੱਲ ਰਿਹਾ ਹੈਗਾ, ਕੋਸ਼ਿਸ਼ ਕਰਦੇ ਅੰਦਰ ਜਾ ਕੇ ਫਲੈਸ਼ ਜਗਾਉਣ ਦੀ। ਸੋ ਦਿਖਾਉਂਦੇ ਅੰਦਰ ਜਾਣੇ ਹੈਗੇ ਆ, ਫਲੈਸ਼ ਆ ਜਿਹੜੀ ਉਹ ਜਗ ਗਈ ਹੈਗੀ ਆ, ਦੇਖਦੇ ਆ ਅੰਦਰੋਂ। ਇਹ ਆ ਅੰਦਰ ਆ ਚੁੱਕੇ ਆ ਅਸੀਂ, ਆ ਤੁਸੀਂ ਦੇਖ ਸਕਦੇ ਹੋ ਅੰਦਰੋਂ ਦਿਖ ਨਹੀਂ ਰਿਹਾ ਹੈਗਾ, ਬੜਾ ਹੀ ਹਨੇਰਾ ਹੈਗਾ ਬਹੁਤ। ਅੰਦਰ ਆ ਚੁੱਕੇ ਹਾਂ ਅਸੀਂ ਤੇ ਆਹ ਤੁਸੀਂ ਦੇਖ ਸਕਦੇ ਹੋ। ਇੱਥੋਂ ਮੈਨੂੰ ਨਹੀਂ ਕੁਛ ਚੰਗੀ ਤਰ੍ਹਾਂ ਦਿਖ ਰਿਹਾ, ਸ਼ਾਇਦ ਤੁਹਾਨੂੰ ਵੀ ਨਹੀਂ ਦਿਸ ਰਿਹਾ ਹੋਵੇਗਾ। ਸੋ ਬਾਹਰੋਂ ਹੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਚੱਕੀ ਆ, ਅੰਦਰੋਂ ਅੰਦਰ ਦੇ ਹਾਲਾਤ ਉਹਦੇ ਬੜੀ ਖਸਤਾ ਹਾਲਤ ਆ, ਕਿਸੇ ਵੀ ਐਦਾਂ ਲੱਗਦਾ ਵੀ ਕਿਸੇ ਵੀ ਸਮੇਂ ਇਹ ਜਿਹੜੀ ਡਿੱਗ ਸਕਦੀ ਹੈਗੀ ਆ, ਪਰ ਡਿੱਗੂਗੀ ਤਾਂ ਨਹੀਂ, ਫਿਰ ਵੀ ਇਹਦੀ ਹਾਲਤ ਦੇਖ ਕੇ ਲੱਗਦਾ ਹੈਗਾ।
ਸੋ ਬੇਨਤੀ ਇਹ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ, ਕਿਉਂਕਿ ਅਸੀਂ ਬੜੀ ਮਿਹਨਤ ਨਾਲ ਵੀਡੀਓ ਬਣਾਉਂਦੇ ਆ ਤੇ ਤੁਹਾਡੇ ਤੋਂ ਆਸ ਹੁੰਦੀ ਹੈ ਕਿ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦੋਗੇ। ਆਹ ਜਿਹੜਾ ਪੇੜ ਦੇਖ ਰਹੇ ਹੋ, ਇਹ ਅੰਬਾਂ ਦਾ ਪੇੜ ਹੈਗਾ। ਅੰਬ ਮੇਰੇ ਖਿਆਲ 'ਚ ਇਹਨੂੰ ਲੱਗੇ ਨਹੀਂ ਹੈਗੇ। ਆਹ ਜਿਹੜਾ ਲਮਕ ਰਹੇ ਆ ਪੱਤੇ ਨੀਚੇ, ਆ ਆ ਮੁੱਢ ਤੁਸੀਂ ਦੇਖ ਰਹੇ ਹੋ ਆਹ ਵਾਲਾ, ਇਹ ਅੰਬ ਦਾ ਬੂਟਾ ਹੈਗਾ। ਸੋ ਬੜੇ ਦਰਖਤ ਲੱਗੇ ਹੋਏ ਨੇ, ਜੰਗਲ ਆ ਇੱਥੇ ਚਾਰ ਚੁਫੇਰੇ। ਮੌਸਮ ਬੜਾ ਸੁਹਾਵਣਾ ਹੈਗਾ, ਅੱਜ ਬਾਰਿਸ਼ ਵੀ ਹੋਈ ਆ। ਸੋ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਦੱਬ ਕੇ। ਸੋ ਮਿਲਦੇ ਆ ਜੀ ਫਿਰ ਕਿਸੇ ਹੋਰ ਵਲੌਗ ਦੇ ਵਿੱਚ, ਕਿਸੇ ਹੋਰ ਵੀਡੀਓ ਦੇ ਵਿੱਚ। ਐਨ ਅਸੀਂ ਸੜਕ ਦੇ ਉੱਤੇ ਖੜੇ ਹੈਗੇ ਆ। ਇਹ Dhilwan ਨੂੰ ਜਾਂਦਾ ਰਸਤਾ
ਸਿਵੀਆਂ ਤੋਂ।
ਤੇ ਇੱਧਰ ਜਿਹੜਾ ਰਸਤਾ ਜਾ ਰਿਹਾ ਹੈਗਾ ਸਾਹਮਣੇ, ਇਹ Sivian ਨੂੰ ਜਾ ਰਿਹਾ ਹੈਗਾ। ਵੀਡੀਓ ਨੂੰ ਲਾਈਕ ਕਰ ਦਿਓ ਜੇ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਘੱਟ ਦੋਸਤਾਂ ਦੇ ਕਮੈਂਟ ਆਉਂਦੇ ਹੈਗੇ, ਵੀਡੀਓ ਨੂੰ ਦੇਖ ਲੈਂਦੇ ਹੈਗੇ ਆ, ਪਰ ਸਾਨੂੰ ਆਸ ਹੁੰਦੀ ਆ ਕਿ ਤੁਸੀਂ ਕਮੈਂਟ ਕਰੋਗੇ। ਕਮੈਂਟ ਕਰਦੇ ਹੋ, ਉਹਦੇ ਨਾਲ ਸਾਡਾ ਹੌਸਲਾ ਵੱਧਦਾ ਕਿ ਤੁਸੀਂ ਦੇਖ ਰਹੇ ਹੋ, ਵੀਡੀਓ ਦੇਖ ਰਹੇ ਹੋ ਸਾਡੀ, ਤੇ ਫਿਰ ਅਸੀਂ ਹੋਰ ਹੌਸਲੇ ਨਾਲ ਹੋਰ ਬਿਹਤਰ ਢੰਗ ਨਾਲ ਜਿਹੜਾ ਕੰਮ ਆ ਉਹ ਕਰ ਸਕੀਏ। ਸੋ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਤੇ ਮਿਲਾਂਗੇ ਜੀ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ, ਕਿਸੇ ਹੋਰ ਕਨਸੈਪਟ ਤੇ। ਤੇ ਠੀਕ ਆ ਜੀ, ਫਿਰ ਬਹੁਤ ਬਹੁਤ ਧੰਨਵਾਦ ਦੋਸਤੋ, ਜੁੜੇ ਰਹੋ Dhilwan Television ਦੇ ਨਾਲ। ਸ਼ੁਕਰੀਆ, ਮਿਹਰਬਾਨੀ।